ਮੈਮ, ਹਰ ਵਾਰੀ ਜਦੋਂ ਨਵਾਂ ਮਿਨਿਸਟਰ ਆਉਂਦਾ ਹੈ ਕਿਤੇ ਵੀ, ਚਾਹੇ ਆਪਾਂ ਇੰਡੀਆ ਦੀ ਗੱਲ ਕਰੀਏ, ਚਾਹੇ ਹੁਣ ਅ, canada ਦੇ ਵਿੱਚ ਹੋਇਆ ਹੈ, ਪ੍ਰਾਈਮ ਜਿਹੜੇ ਉੱਥੋਂ ਦੇ ਅ, ਟਰੂਡੋ ਸਾਹਿਬ ਸੀਗੇ, ਉਹਨਾਂ ਨੇ ਵੀ ਰਿਜ਼ਾਈਨ ਦਿੱਤਾ ਹੈ, ਹਨਾ? ਕਿਵੇਂ ਦੇਖਦੇ ਹੋ ਕਿ ਕੋਈ ਪ੍ਰੋਸੈਸ ਦੇ ਵਿੱਚ ਸੁਖਾਵਾਂ ਮਾਹੌਲ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲ ਸਕਦਾ canada ਵੱਲੋਂ?
ਡੈਫੀਨਿਟਲੀ ਸਰ, ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਚਾਹੁੰਦੀ ਹਾਂ। ਤੇ ਜਦੋਂ ਵੀ ਕੋਈ ਵੀ ਪੋਲੀਟੀਕਲ ਲੈਵਲ ਤੇ ਕੋਈ ਵੀ ਜਦੋਂ ਏਜੰਡਾ ਕੋਈ ਸਟਾਰਟ ਕੀਤਾ ਜਾਂਦਾ ਹੈ, ਜਿਵੇਂ ਆਪਾਂ ਦੇਖ ਰਹੇ ਸੀ ਕਿ ਪਿਛਲੇ ਮਈ ਦੋ ਹਜ਼ਾਰ ਚੌਵੀ ਤੋਂ ਬਾਅਦ ਇੰਨੇ ਅਪਡੇਟਸ ਇੰਨੇ ਅਪਡੇਟਸ ਆ ਰਹੇ ਸੀ, ਬਹੁਤ ਸਾਰੇ ਪ੍ਰੋਗਰਾਮ ਜਿਹੜੇ ਸੀਗੇ ਉਹ ਕਲੋਜ਼ ਕਰਨੇ ਇਹਨਾਂ ਨੇ ਸ਼ੁਰੂ ਕਰਤੇ ਸੀ, ਬਹੁਤ ਜ਼ਿਆਦਾ ਅਨਨੈਸੈਸਰੀ ਰਿਫਿਊਜ਼ਲਸ ਦਾ ਜਿਹੜਾ ਹੈ ਬੱਚੇ ਫੇਸ ਕਰ ਰਹੇ ਸੀ। ਤੇ ਹੁਣ ਜਿਹੜੇ ਨਏ ਪ੍ਰਾਈਮ ਮਿਨਿਸਟਰਸ ਆਏ ਨੇ ਪ੍ਰਾਈਮ ਮਿਨਿਸਟਰ ਆਏ ਨੇ ਮਾਰਕ ਕਾਰਨੇ, ਉਹਨਾਂ ਨੇ ਆਪਣੀ ਇੱਕ ਸਟੇਟਮੈਂਟ ਵੀ ਦਿੱਤੀ ਹੈ ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਆਪਾਂ ਇੰਡੀਆ ਦੇ ਨਾਲ ਆਪਣੇ ਜਿਹੜੇ ਰਿਲੇਸ਼ਨਸ ਹੈ ਉਹਨਾਂ ਨੂੰ ਹੋਰ ਵੀ ਜ਼ਿਆਦਾ ਸੁਧਾਰਨਾ ਚਾਹੁੰਦੇ ਹਾਂ। ਇਮੀਗ੍ਰੇਸ਼ਨ ਦੇ ਵਿੱਚ ਇਹ ਜਿਹੜੇ ਰਿਲੇਸ਼ਨਸ ਨੇ, ਇਹ ਪੂਰੀ ਇਕਨੋਮੀ ਜਿਹੜੀ ਹੈ ਚੱਲਦੀ ਹੈ, ਕਿਉਂਕਿ ਉੱਥੇ ਬਹੁਤ ਵੱਡੇ ਵੱਡੇ ਕਾਲਜ ਹੈ ਜਿਵੇਂ, ਤੇ ਬਹੁਤ ਸਾਰੇ ਐਦਾਂ ਦੇ EMPLOYER ਨੇ ਜਿਨ੍ਹਾਂ ਨੂੰ ਉੱਥੇ ਹੁਣ ਲੇਬਰ ਦੀ ਸ਼ਾਰਟੇਜ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲਾਸਟ ਈਅਰ ਤੋਂ ਬਹੁਤ ਸਾਰੀ ਇੱਦਾਂ ਦੀ ਫਾਈਲਾਂ ਸਾਡੀ ਵੀ ਸੀਗੀ ਜੋ ਕਿ ਐਮਬੈਸੀ ਦੇ ਵਿੱਚ ਸੀਗੀ, ਰਿਜ਼ਲਟ ਨਹੀਂ ਆ ਰਿਹਾ ਸੀ, ਬਟ ਜਨਵਰੀ ਤੋਂ ਬਾਅਦ ਸਾਡਾ ਵੀ ਰਿਜ਼ਲਟ ਹੁਣ ਜਿਹੜਾ ਹੈ ਆਲਮੋਸਟ ਹੰਡਰਡ ਪਰਸੈਂਟ ਪੋਜ਼ਿਟਿਵ ਆਉਣਾ ਸ਼ੁਰੂ ਹੋ ਚੁੱਕਿਆ ਹੈ। ਐਂਡ ਇਸ ਤੋਂ ਇਲਾਵਾ ਜਿਹੜੇ ਜਿਹੜੇ ਲੋਕੀ ਨਿਰਭਰ ਨੇ ਆਪਣੀ ਪ੍ਰਾਪਰਟੀ ਦੇ ਰੈਂਟ ਦੇ ਉੱਤੇ, ਉਹਨਾਂ ਦੇ ਲਈ ਵੀ ਨਿਊ ਇਮੀਗ੍ਰੈਂਟਸ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਕਿ ਉਹ ਕੰਟਰੀ ਦੇ ਵਿੱਚ ਆਉਣ, ਤੇ ਉਹਨਾਂ ਸਾਰਿਆਂ ਦੀ ਜਿਹੜੀ ਇਕਨੋਮੀ ਹੈ ਡਿਪੈਂਡ ਕਰਦੀ ਹੈ ਇਮੀਗ੍ਰੇਸ਼ਨ ਤੇ। ਤੇ ਇਹ ਸਾਡੇ ਸਾਰਿਆਂ ਲਈ ਇੱਕ ਗੁੱਡ ਨਿਊਜ਼ ਹੈ ਕਿ ਹੁਣ ਜੇ ਆਪਾਂ ਅਪਲਾਈ ਕਰਦੇ ਹਾਂ, ਆਪਾਂ ਐਲੀਜੀਬਲ ਹਾਂ, ਸਹੀ ਤਰੀਕੇ ਨਾਲ ਅਪਲਾਈ ਕਰ ਰਹੇ ਹਾਂ, ਡੈਫੀਨਿਟਲੀ ਸਾਨੂੰ ਜਿਹੜਾ visa ਹੈ ਉਹ ਜ਼ਰੂਰ ਦਿੱਤਾ ਜਾਏਗਾ।
ਹੂੰ ਬਿਲਕੁਲ, ਕਾਲਰ ਸਾਡੇ ਨਾਲ ਲਗਾਤਾਰ ਜੁੜ ਰਹੇ ਹੈ, ਅਸੀਂ ਕਾਲ ਵੀ ਲੈਂਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਜੋ ਵੀ ਤੁਹਾਡੇ ਸਵਾਲ ਨੇ ਉਹ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਮੈਮ, ਰੀਸੈਂਟ ਜੇ ਆਪਾਂ ਹੁਣ ਦੀ ਗੱਲ ਕਰੀਏ, pr ਦੇ ਲਈ ਕਿਸ ਤਰ੍ਹਾਂ ਦੀਆਂ ਆਪਸ਼ਨਸ ਨੇ, ਕਿਹੜੇ-ਕਿਹੜੇ ਕੈਂਡੀਡੇਟਸ ਨੇ ਜਿਹੜੇ pr ਦੇ ਲਈ ਐਲੀਜੀਬਲ ਹੈਗੇ ਅਪਲਾਈ ਕਰਨ ਦੇ ਲਈ?
ਸਰ, ਸਭ ਤੋਂ ਪਹਿਲਾਂ ਤਾਂ ਪੰਜ ਤਰੀਕੇ ਦੇ ਜਿਹੜੇ ਕੈਂਡੀਡੇਟਸ ਹੈ ਉਹ ਅਪਲਾਈ ਕਰ ਸਕਦੇ ਹੈ। ਸਭ ਤੋਂ ਪਹਿਲਾਂ ਤਾਂ ਜਿਹੜੇ ਸਟੈਮ ਬੈਕਗ੍ਰਾਉਂਡ ਤੋਂ ਹੈ, ਜੋ ਕਿ ਇੰਜੀਨੀਅਰਿੰਗ, ਮੈਥਮੈਟਿਕ, ਟੈਕਨੋਲੋਜੀ ਤੇ ਇਹਨਾਂ ਤੋਂ ਰਿਲੇਟਡ ਨੇ, ਉਹ ਡੈਫੀਨਿਟਲੀ ਅਪਲਾਈ ਕਰ ਸਕਦੇ ਹੈ pr ਦੇ ਲਈ।
ਹੂੰ
ਇਸ ਤੋਂ ਇਲਾਵਾ ਜਿਨ੍ਹਾਂ ਨੂੰ ਫ੍ਰੈਂਚ ਸਪੀਕਿੰਗ ਆਉਂਦੀ ਹੈ, ਫ੍ਰੈਂਚ ਦੇ ਵਿੱਚ ਉਹਨਾਂ ਦੇ ਕੋਲ ਸਰਟੀਫਿਕੇਸ਼ਨ ਹੈ, ਉਹ ਵੀ ਅਪਲਾਈ ਕਰ ਸਕਦੇ ਹੈ। ਇਸ ਤੋਂ ਇਲਾਵਾ ਐਗਰੀ ਜਿਹੜੇ ਪਾਇਲਟ ਪ੍ਰੋਗਰਾਮ ਦੇ ਥਰੂ ਜਿਹੜੇ ਐਗਰੀਕਲਚਰਿਸਟ ਨੇ, ਉਹ ਵੀ ਅਪਲਾਈ ਕਰ ਸਕਦੇ ਆ। ਬਟ ਜੋ ਕਿ ਅਸੀਂ ਹੁਣ ਰੀਸੈਂਟਲੀ ਨੋਟ ਕਰ ਰਹੇ ਹਾਂ ਕਿ ਮੋਸਟ ਆਫ ਦੀ ਜਿਹੜੇ ਕੈਂਡੀਡੇਟਸ ਨੇ ਜਿਨ੍ਹਾਂ ਦਾ ਸਕੋਰ ਲੋ ਹੈ ਜਾਂ ਫਿਰ ਉਹ without ielts, ਜਿਵੇਂ ਪਹਿਲਾਂ ਆਪਾਂ ਫਾਰਮਰਸ ਨੂੰ ਰੈਕਮੈਂਡ ਕਰਦੇ ਸੀ ਕਿ ਤੁਸੀਂ without ielts ਕਰ ਸਕਦੇ ਹੋ, ਉਹਨਾਂ ਦੇ ਲਈ ਰਿਫਿਊਜ਼ਲਸ ਬਹੁਤ ਜ਼ਿਆਦਾ ਆ ਰਹੀਆਂ ਨੇ। ਤੇ ਹੁਣ ਅਸੀਂ ਰੈਕਮੈਂਡ ਕਰਾਂਗੇ ਜੇ ਤੁਸੀਂ ਫਾਰਮਰ ਦਾ ਵੀ visa ਲੈਣਾ ਹੈ, ਲੋਅਰ ਪੋਜੀਸ਼ਨ ਦਾ ਵੀ visa ਅਪਲਾਈ ਕਰਨਾ ਹੈ, work permit ਅਪਲਾਈ ਕਰਨਾ ਹੈ, pr ਅਪਲਾਈ ਕਰਨੀ ਹੈ। pr ਦੇ ਲਈ ਤਾਂ ਪਹਿਲੀ ਗੱਲ ਮੈਂਡੇਟਰੀ ਹੁੰਦੀ ਹੈ, ਆਈਲੈਟਸ ਤੁਹਾਡੇ ਕੋਲ ਹੋਣੀ ਹੀ ਚਾਹੀਦੀ ਹੈ। ਬਟ ਜੇ ਤੁਸੀਂ ਸੋਚ ਰਹੇ ਹੋ ਕਿ ਤੁਸੀਂ pr ਦੇ ਇਲਾਵਾ work permit ਅਪਲਾਈ ਕਰਨਾ ਹੈ, ਲੋਅਰ ਪੋਜੀਸ਼ਨ ਦਾ ਕਰਨਾ ਹੈ, ਮਿਨੀਮਮ ਸਾਢੇ ਚਾਰ ਬੈਂਡ ਤੁਸੀਂ ਸਕੋਰ ਕਰਨੇ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਹੂੰ ਅ, ਬਿਲਕੁਲ, ਸਾਢੇ ਚਾਰ ਬੈਂਡ ਤੁਹਾਡੇ ਹੋਣੇ ਚਾਹੀਦੇ ਆ। ਐਗਰੀਕਲਚਰ ਵਾਲੇ ਜਿਹੜੇ ਖੇਤੀਬਾੜੀ ਕਰਦੇ ਆ, ਉਹ ਵੀ ਵਿਦੇਸ਼ ਦੇ ਵਿੱਚ pr ਜਿਹੜੀ ਲੈ ਸਕਦੇ ਆ। canada ਦੇ ਵਿੱਚ ਬਹੁਤ ਸਾਰੀਆਂ ਆਪਸ਼ਨਸ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹਰਦੀਪ ਸਿੰਘ ਗੱਲ ਕਰਦੇ ਹਾਂ ਜੀ।
ਹਾਂਜੀ ਹਾਂਜੀ, ਦੱਸੋ ਜੀ, ਆਪਣਾ ਸਵਾਲ ਦੱਸੋ।
ਮੈਂ ਜੀ ਬਾਰ੍ਹਵੀਂ ਚ ਨਾਨ ਮੈਡੀਕਲ ਕੀਤੀ ਸੀ।
ਹਾਂ, ਠੀਕ ਹੈ ਜੀ, ਬਾਰ੍ਹਵੀਂ ਚ ਨਾਨ ਮੈਡੀਕਲ ਕੀਤੀ ਹੈ। ਹੁਣ ਕਿੰਨਾ ਟਾਈਮ ਹੋ ਗਿਆ ਬਾਰ੍ਹਵੀਂ ਕੀਤੀ ਨੂੰ?
ਮੈਂ ਦੋ ਹਜ਼ਾਰ ਤੇਈ ਚ ਕੀਤੀ ਸੀ। ਤੇ ਚੌਵੀ ਚ।
ਠੀਕ ਹੈ। ਹਾਂਜੀ, ਦੱਸੋ ਕੀ ਸਵਾਲ ਹੈ?
ਮੈਂ ਜੀ australia ਜਾਣਾ ਹੁਣ।
ਓਕੇ, ਤੁਸੀਂ ਆਇਲਸ ਅਪੇਅਰ ਕੀਤੀ ਹੈ ਸਰ?
ਨਹੀਂ, ਬਹੁਤ ਪ੍ਰੈਫਰੈਂਸ ਮੇਰੀ canada ਦੀ ਆ।
ਓਕੇ, ਤੇ ਤੁਸੀਂ ਆਇਲਸ ਕੀਤੀ ਹੈ ਸਰ?
ਆ ਕੀਤੀ ਨਹੀਂ ਹੈਗੀ।
ਆਈਲੈਟਸ ਪੀਟੀਈ ਕੀਤੀ ਹੋਈ ਹੈ ਤੁਸੀਂ ਕੁਛ?
ਹੁਣ ਮੈਂ ਦੱਸੋ ਜੀ ਕੀ ਕਰ ਸਕਦਾ ਜੇ ਮੈਂ ਉੱਥੇ canada ਜਾਣਾ?
ਸਰ ਦੇਖੋ, ਜੇ canada ਦਾ ਤੁਸੀਂ ਸਟੱਡੀ visa ਅਪਲਾਈ ਕਰਨਾ ਹੈ, ਓਵਰਆਲ ਛੇ ਬੈਂਡ ਦੀ ਰਿਕੁਆਇਰਮੈਂਟ ਹੈ। ਜੇ ਤੁਸੀਂ work permit ਪਲਾਨ ਕਰ ਰਹੇ ਹੋ ਤਾਂ ਮਿਨੀਮਮ ਜਿਹੜੀ ਤੁਹਾਡੀ ਏਜ ਹੈ ਇੱਕੀ ਸਾਲ ਦੀ ਹੋਣੀ ਚਾਹੀਦੀ ਹੈ ਤੇ ਤੁਹਾਡੇ ਕੋਲ ਮਿਨੀਮਮ ਇੱਕ ਇਅਰ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਕਿਸੇ ਵੀ ਫੀਲਡ ਦੇ ਵਿੱਚ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਰეკਮੈਂਡ ਕਰਾਂਗੀ, ਤੁਸੀਂ ਆਫਿਸ ਆਓ, ਆਪਣੀ ਅਸੈਸਮੈਂਟ ਕਰਾਓ ਕਿ ਅਸੀਂ ਤੁਹਾਨੂੰ ਕੀ ਸਹੀ ਤਰੀਕੇ ਨਾਲ ਗਾਈਡ ਕਰ ਸਕਦੇ, ਜਿਹਦੇ ਵਿੱਚ ਤੁਹਾਡਾ visa ਵੀ ਸ਼ੋਰ ਹੋਏ ਤੇ ਤੁਹਾਡਾ ਕੰਮ ਵੀ ਗਾਰੰਟੀ ਨਾਲ ਬਣੇ canada ਦਾ।
ਹੈਲੋ।
ਠੀਕ ਹੈ ਜੀ।
ਹਾਂਜੀ ਸਰ।
ਹਾਂਜੀ, ਉਮੀਦ ਕਰਦੇ ਹਾਂ ਕਿ ਇਹਨਾਂ ਨੂੰ ਜਾਣਕਾਰੀ ਮਿਲ ਚੁੱਕੀ ਹੋਣੀ ਹੈ। ਸਟੱਡੀ ਲਈ ਵੀ ਆਪਸ਼ਨ ਤੁਹਾਡੇ ਕੋਲ ਹੈਗੀ ਹੈ, pr ਦੇ ਲਈ ਵੀ ਆਪਸ਼ਨ ਤੁਹਾਡੇ ਕੋਲ ਹੈਗੀ ਹੈ ਤੇ ਅ, ਨਾਲ ਦੀ ਨਾਲ ਅ, ਜਿਵੇਂ australia ਤੁਸੀਂ ਜਾਣਾ ਚਾਹੁੰਦੇ ਹੋ, ਮੈਮ ਨੇ ਹੁਣੇ ਦੱਸਿਆ ਕਿ ਉਸ ਦੇ ਲਈ ਵੀ ਤੁਹਾਨੂੰ ਆਈਲੈਟਸ ਦੀ ਰਿਕੁਆਇਰਮੈਂਟ ਹੈਗੀ ਹੈ। ਮੈਮ, ਤੁਸੀਂ ਹੁਣੇ ਐਗਰੀਕਲਚਰ ਵਾਲਿਆਂ ਦੀ ਗੱਲ ਕਰ ਰਹੇ ਸੀ, ਕਿਸਾਨਾਂ ਦੀ, ਹਨਾ?
ਹਾਂਜੀ ਸਰ, ਹਮ
ਤੇ ਕਿਸ ਤਰ੍ਹਾਂ ਦੀਆਂ ਉਹਨਾਂ ਦੇ ਲਈ ਕਾਲ ਲੈ ਲੈਂਦੇ ਹਾਂ ਫਿਰ ਆਪਾਂ। ਹੈਲੋ।
ਆਂਡੇ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹਾਂ ਸਰ, ਮੈਂ ਤਨੂ ਗੱਲ ਕਰ ਰਹੀ ਹਾਂ ਸੰਗਰੂਰ ਤੋਂ।
ਹਾਂਜੀ, ਦੱਸੋ, ਆਪਣੀ Profile ਦੱਸੋ ਤੇ ਸਵਾਲ ਦੱਸੋ।
ਹਾਂਜੀ ਸਰ, ਮੈਂ ਨਾ ਪਲੱਸ ਟੂ ਕੀਤੀ ਸੀ ਆਰਟਸ 'ਚ ਟੂ ਥਾਊਸੈਂਡ ਟਵੰਟੀ ਅਤੇ ਉਹਦੇ ਬਾਅਦ 'ਚ ਮੈਂ ਬੈਚਲਰਸ ਬੀ ਏ ਕੀਤੀ ਆ।
ਹੂੰ ਹੂੰ
ਹਾਂਜੀ।
ਹਾਂਜੀ, ਅਤੇ ਮੈਮ ਹੁਣ ਨਾ ਮੈਂ ਪੀ ਟੀ ਕੀਤੀ ਸੀ ਜਿਹਦੇ 'ਚ ਮੇਰੇ ਓਵਰਆਲ ਫਿਫਟੀ ਸਿਕਸ ਹੈ।
Ma'am, that is academic or core?
Ma'am, core.
Okay, ਤੇ ma'am, you are applying for work permit. ਕਿਹੜੀ ਕੰਟਰੀ ਦਾ ਤੁਸੀਂ ਪਲਾਨ ਕਰ ਰਹੇ ਹੋ?
ਮੈਮ, ਮੈਂ canada ਦਾ ਪਲਾਨ ਕਰ ਰਹੀ ਹਾਂ as a work permit.
Okay, Work permit. ਤੇ ਗ੍ਰੈਜੂਏਸ਼ਨ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਕੰਮ ਕੀਤਾ ਮੈਮ ਤੁਸੀਂ?
ਨਹੀਂ ਮੈਮ, ਮੈਂ ਹਜੇ ਕੋਈ ਕੰਮ ਨਹੀਂ ਕੀਤਾ।
ਓਕੇ, ਦੇਖੋ ਮੈਮ, ਇੱਕ ਤਾਂ ਸਭ ਤੋਂ ਪਹਿਲਾਂ ਸਭ ਤੋਂ ਮਿਨੀਮਮ ਜਿਹੜਾ ਐਕਸਪੀਰੀਅੰਸ ਹੈ, ਆਪਾਂ patient care care giver profile ਦੇ ਵਿੱਚ ਮਿਨੀਮਮ ਛੇ ਮੰਥ ਦੇ ਐਕਸਪੀਰੀਅੰਸ ਨਾਲ ਅਪਲਾਈ ਕਰ ਸਕਦੇ ਹਾਂ। ਤੇ ਜਿਵੇਂ pr thirty first March ਨੂੰ ਓਪਨ ਹੋਣੀ ਹੈ, that is right now for the inside Canadian, ਜਿਨ੍ਹਾਂ ਦੇ ਕੋਲ canada ਦਾ ਐਕਸਪੀਰੀਅੰਸ ਹੈ। ਬਟ ਜੇ ਤੁਸੀਂ ਹੁਣੇ ਆਪਣੇ ਲਈ ਸੋਚ ਰਹੇ ਹੋ ਤਾਂ ਮੈਂ ਤੁਹਾਨੂੰ ਰეკਮੈਂਡ ਕਰਾਂਗੀ ਕਿ ਮਿਨੀਮਮ ਛੇ ਮਹੀਨੇ ਦਾ ਜਿਹੜਾ ਆਪਣਾ ਐਕਸਪੀਰੀਅੰਸ ਹੈ, ਤੁਸੀਂ ਇੰਡੀਆ ਦੇ ਵਿੱਚ ਗੇਨ ਕਰੋ। ਉਸ ਤੋਂ ਬਾਅਦ ਤੁਸੀਂ work permit ਵੀ ਅਪਲਾਈ ਕਰ ਸਕਦੇ ਹੋ। ਸਾਡੇ ਕੋਲ ਬਹੁਤ ਹਿਊਜ ਡਿਮਾਂਡ ਆਈ ਹੈ, ਜੋ ਕਿ ਨਰਸਸ ਦੇ ਲਈ ਹੈ, ਪੇਸ਼ੈਂਟ ਕੇਅਰ ਵਰਕਰ ਦੇ ਲਈ ਹੈ, ਜਿਨ੍ਹਾਂ ਦੇ ਕੋਲ ਮਿਨੀਮਮ ਛੇ ਮੰਥ ਦਾ ਇੱਥੇ ਐਕਸਪੀਰੀਅੰਸ ਹੈ, ਆਇਲਸ ਦੇ ਵਿੱਚ ਛੇ ਬੈਂਡ ਓਵਰਆਲ ਉਹਨਾਂ ਨੇ ਲਿੱਤੇ ਹੈ, ਉਹ ਡਾਇਰੈਕਟਲੀ ਹਸਪੀਟਲ ਦੇ ਵਿੱਚ ਪਲੇਸਮੈਂਟ ਦੇ ਵਿੱਚ ਜਾ ਸਕਦੇ ਹੈ and directly they will get P R also, because ਇਹ ਐਟਲਾਂਟਿਕ ਪ੍ਰੋਗਰਾਮ ਹੈ। ਨੋਵਾ ਸਕੋਸ਼ੀਆ ਦੇ ਵਿੱਚ ਸਾਡੇ ਕੋਲ ਇਹ ਰਿਕਰੂਟਮੈਂਟ ਜਿਹੜੀ ਹੈ ਚੱਲਦੀ ਪਈ ਹੈ। ਆਲਰੇਡੀ ਅਸੀਂ australia ਨੂੰ ਵੀ ਡੀਲ ਕਰ ਰਹੇ ਹਾਂ, ਬਟ ਤੁਹਾਡਾ ਕੇਸ ਕਿੱਥੇ ਕੁਆਲੀਫਾਈ ਹੁੰਦਾ, ਉਹਦੇ ਅਕੋਰਡਿੰਗ ਜਿਹੜਾ ਹੈ ਅਸੀਂ ਤੁਹਾਡਾ ਕੇਸ ਤੁਹਾਨੂੰ ਅਸੈਸ ਕਰਕੇ ਜ਼ਰੂਰ ਦੱਸਾਂਗੇ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਰ ਮੈਂ।
ਹੈਲੋ, ਮੈਨੂੰ ਲੱਗਦਾ ਕਾਲ ਕੱਟ ਗਈਆਂ ਨੇ। ਮੈਮ, ਮੈਂ ਆਪਣੀ ਸਵਾਲ ਸੀਗਾ ਵੀ ਕਿਸਾਨਾਂ ਦੇ ਲਈ ਕਿਸ ਤਰ੍ਹਾਂ ਦੀਆਂ ਆਪਸ਼ਨਸ ਹੈਗੀਆਂ ਨੇ ਇਸ ਟਾਈਮ, ਕਿਹੜੇ ਅਪਲਾਈ ਕਰ ਸਕਦੇ ਆ, ਕਿੰਨਾ ਕੁ ਉਹਨਾਂ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ, ਕਿੰਨੀ ਕੁ ਖੇਤੀ ਕਰਦਾ ਹੋਵੇ ਇੱਥੇ?
ਸਰ ਦੇਖੋ, ਖੇਤੀ ਤੋਂ ਲੈਣਾ ਦੇਣਾ ਕੋਈ ਨਹੀਂ ਹੁੰਦਾ ਕਿ ਕਿੰਨੇ ਕੁ ਉਹਨਾਂ ਦੇ ਕੋਲ ਜ਼ਮੀਨ ਹੈ।
ਹੂੰ
ਉਹਨਾਂ ਦੇ ਕੋਲ ਜਸਟ ਐਕਸਪੀਰੀਅੰਸ ਹੋਣਾ ਚਾਹੀਦਾ, because ਅਸੀਂ ਉਹਨਾਂ ਦਾ work permit apply ਕਰਦੇ ਹਾਂ pr ਦੇ ਲਈ canada ਦੇ ਵਿੱਚ। ਜੇ ਤੁਸੀਂ ਫਾਰਮਰ ਹੋ, ਜੇ ਤੁਸੀਂ ਫਾਰਮ ਸੁਪਰਵਾਈਜ਼ਰ ਵੀ ਹੋ, ਤਾਂ ਵੀ ਤੁਹਾਡੇ ਕੋਲ ਮਿਨੀਮਮ ਵਨ ਇਅਰ ਦਾ ਐਕਸਪੀਰੀਅੰਸ ਇਨਸਾਈਡ canada ਹੋਣਾ ਚਾਹੀਦਾ ਹੈ। ਤੇ ਇਸ ਤੋਂ ਮਤਲਬ ਇਹ ਸਮਝ ਆਉਂਦੀ ਹੈ ਕਿ ਸਾਨੂੰ ਇੱਥੋਂ ਅਪਲਾਈ ਕਰਨ ਲਈ ਪਹਿਲਾਂ work permit ਹੀ ਅਪਲਾਈ ਕਰਨਾ ਪਏਗਾ। ਤੇ ਰਾਈਟ now farmer ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਸਕੈਮ ਹੈ ਦੇਖਣ ਨੂੰ ਮਿਲ ਰਿਹਾ ਹੈ, ਬਹੁਤ ਸਾਰੇ ਐਦਾਂ ਦੇ ਐਪਲੀਕੈਂਟ ਸਾਨੂੰ ਵਿਜ਼ਿਟ ਕਰ ਰਹੇ ਹੈ ਜਿਨ੍ਹਾਂ ਦਾ ਰਿਫਿਊਜ਼ਲ ਫਾਰਮਰ ਬੇਸਿਸ ਤੇ ਆ ਚੁੱਕਿਆ ਹੈ, ਤੇ ਉਹਨਾਂ ਦੇ ਰਿਫਿਊਜ਼ਲ ਤੇ ਸਾਫ਼-ਸਾਫ਼ ਜਿਹੜਾ ਹੈ ਗਵਰਨਮੈਂਟ ਵੱਲੋਂ ਮੈਂਸ਼ਨ ਕੀਤਾ ਗਿਆ ਹੈ ਕਿ ਤੁਸੀਂ ਸਿਰਫ ਵਨ ਪੇਜ ਦੀ ਜਿਹੜੀ ਐਲਐਮਆਈਏ ਉਹ ਸ਼ੋ ਕੀਤੀ ਹੈ, ਇਸ ਤੋਂ ਇਲਾਵਾ ਤੁਹਾਡੀ ਐਲਐਮਆਈਏ ਮਲਟੀਪਲ ਕੇਸਿਸ ਦੇ ਵਿੱਚ ਯੂਜ਼ ਕੀਤੀ ਗਈ ਹੈ, ਸਿਰਫ ਉਹਦੇ ਵਿੱਚ ਨਾਂ ਦਾ ਐਡੀਟਿੰਗ ਚੱਲ ਰਹੀ ਹੈ। ਮੈਂ ਤਾਂ ਇਹ ਗੱਲ ਨੂੰ ਕਹਾਂਗੀ ਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਚੈੱਕ ਕਰੋ, ਜਿਨ੍ਹਾਂ ਤੋਂ ਵੀ ਤੁਸੀਂ ਅਪਲਾਈ ਕਰ ਰਹੇ ਹੋ, ਰਜਿਸਟਰਡ ਕੰਸਲਟੈਂਟ ਹੈ ਕਿ ਨਹੀਂ, ਉਹਨਾਂ ਨੂੰ ਨੌਲੇਜ ਹੈ ਕਿ ਨਹੀਂ, ਕਿ ਉਹਨਾਂ ਨੂੰ ਇਸ ਗੱਲ ਦੀ ਪੂਰੀ ਹੋਮਵਰਕ ਹੈ ਕਿ ਨਹੀਂ ਕਿ ਜਿਹੜੀ ਐਲਐਮਆਈਏ ਤੁਹਾਨੂੰ ਦਿੱਤੀ ਜਾ ਰਹੀ ਹੈ ਉਹ ਜੈਨੂਇਨ ਹੈ ਕਿ ਨਹੀਂ ਹੈ।
ਹੂੰ
ਕਿਉਂਕਿ ਇੱਕ ਕਈ ਵਾਰੀ ਹੁੰਦਾ ਹੈ ਕਿ ਕੰਸਲਟੈਂਟ ਨੂੰ ਨਹੀਂ ਪਤਾ ਲੱਗਦਾ, ਬਟ ਜੇ ਤੁਸੀਂ ਕਿਸੇ ਪੈਨਲ ਦੇ ਥਰੂ, ਕਿਸੇ ਆਰਸੀਆਈਸੀ ਮੈਂਬਰ ਦੇ ਥਰੂ ਆਪਣੀ ਫਾਈਲ ਨੂੰ ਰਿਪਰੈਜ਼ੈਂਟ ਕਰਦੇ ਹੋ, ਉਹਦੇ ਵਿੱਚ ਜਿਹੜੀ ਕੁਐਸਚਨਿੰਗ ਹੈ ਉਹ ਲਾਇਰ ਦੇ ਕੋਲ ਜਾਂਦੀ ਹੈ, ਉਹ ਆਨਸਰ ਕਰਦੇ ਕਿ ਐਦਾਂ ਤੁਹਾਡੀ ਫਾਈਲ ਦੇ ਵਿੱਚ ਕਿਵੇਂ ਹੋਇਆ ਹੈ। ਬਹੁਤ ਸਾਰੇ ਐਦਾਂ ਦੇ ਕੰਸਲਟੈਂਟ ਹੈ who are not licensed but they are providing work permit। ਉਹ ਬੱਚਿਆਂ ਨੂੰ work permit ਗਾਈਡ ਕਰਦੇ ਹੈ।
ਹੂੰ।
ਜਦੋਂ ਬੱਚਿਆਂ ਦੇ ਕੇਸਿਸ ਖਰਾਬ ਹੋ ਜਾਂਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਇਸ ਗੱਲ ਦੀ ਸਮਝ ਆਉਂਦੀ ਹੈ ਕਿ ਜਿਨ੍ਹਾਂ ਦੇ ਥਰੂ ਮੈਂ ਅਪਲਾਈ ਕੀਤਾ ਸੀ ਉਹ ਈਵਨ ਰਜਿਸਟਰਡ ਵੀ ਨਹੀਂ ਸੀ ਤੇ ਉਹਨਾਂ ਦੇ ਕੋਲ ਐਦਾਂ ਦਾ ਕੋਈ ਐਕਸਪੀਰੀਅੰਸ ਵੀ ਨਹੀਂ ਸੀਗਾ।